ਗਰੀਬ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਇੱਕ ਵਿਅਕਤੀ, ਜਿਸਨੇ ਕਿਸ਼ਤਾਂ ਤੇ ਟਰਾਲਾ ਲਿਆ ਸੀ ਤਾਂ ਜੋ ਰੁਜ਼ਗਾਰ ਸ਼ੁਰੂ ਕਰਕੇ ਆਪਣੇ ਘਰ ਦੀ ਰੋਜੀ ਰੋਟੀ ਚਲਾ ਸਕੇ, ਪਰ ਉਸ ਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇੱਕ ਦਿਨ ਅਚਾਨਕ ਕੋਈ ਹਾਦਸਾ ਹੋਵੇਗਾ ਤਾਂ ਇੱਕੋ ਇੱਕ ਰੁਜ਼ਗਾਰ ਦਾ ਸਾਧਨ ਵੀ ਉਸਦੇ ਹੱਥੋਂ ਖੋਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਦਾ ਹੈ, ਜਿੱਥੇ ਕਿਸ਼ਤਾਂ ਤੇ ਲਏ ਟਰਾਲੇ ਦਾ ਕੁਝ ਕੰਮ ਸੀ ਜੋ ਠੀਕ ਕਰਾਉਣ ਦੇ ਲਈ ਉਹ ਮਿਸਤਰੀ ਕੋਲ ਜਾਂਦਾ ਹੈ ਅਤੇ ਆਪਣਾ ਟਰਾਲਾ ਖੜਾ ਕਰ ਦਿੰਦਾ ਹੈ, ਪਰ ਕੁਝ ਹੀ ਦੇਰ ਬਾਅਦ ਟਰਾਲੇ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਨਜ਼ਦੀਕੀ ਲੋਕਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ, ਪਰ ਉਹ ਅੱਗ ਤੇ ਕਾਬੂ ਨਾ ਪਾ ਸਕੇ ਅਤੇ ਇੰਨੇ ਦੇ ਵਿੱਚ ਟਰਾਲਾ ਸੜ ਕੇ ਪੂਰਾ ਸੁਆਹ ਹੋ ਗਿਆ ਅਤੇ ਲੱਖਾਂ ਰੁਪਈਏ ਦਾ ਨੁਕਸਾਨ ਹੋ ਗਿਆ। ਜਦੋਂ ਤੱਕ ਅੱਗ ਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਲੇਕਿਨ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਕਾਫੀ ਹੱਦ ਤੱਕ ਟਰਾਲਾ ਸੜ ਚੁੱਕਿਆ ਸੀ, ਜਿਸ ਕਾਰਨ ਲੱਖਾਂ ਰੁਪਈਏ ਦਾ ਨੁਕਸਾਨ ਹੋ ਚੁੱਕਿਆ ਸੀ।
ਇਹ ਸਰ ਇੱਥੋਂ ਜੀ ਬਾਈਪਾਸ ਤੋਂ ਹੀ ਆਪਣਾ ਭਰਾ ਜੀ ਸੁਖਦੇਵ ਸਿੰਘ ਜੀ, ਇਹ ਇੱਥੇ ਕੰਮ ਕਰਾਉਣ ਨੂੰ ਗੱਡੀ ਲਾਈ ਸੀ। ਚਲੋ ਕੰਮ ਕੁੰਮ ਤਾਂ ਜੇ ਕਰਦੇ ਨਹੀਂ ਪਏ ਸੀ, ਵੈਸੇ ਹੀ ਖੜੀ ਸੀ ਗੱਡੀ। ਕੋਈ ਸਪਾਰਕ ਹੋਇਆ ਅੰਦਰੂਨੀ ਤੇ ਬਿਜਲੀ ਵੀ ਬੰਦ ਆ, ਲਾਈਟ ਵੀ ਹੈ ਨਹੀਂ ਗੀ ਜੀ। ਸਪਾਰਕ ਹੋਇਆ, ਉਹਦੇ ਕਰਕੇ ਸਾਰਾ ਕੈਬਨ ਤੇ ਇੰਜਨ ਤੱਕ, ਹੈੱਡ ਗੈਸਕਟ ਤੱਕ ਸੜ ਗਿਆ ਜੀ, ਰੈਡੀਏਟਰ ਤੱਕ ਸੜ ਗਿਆ।
ਗੱਡੀ ਦੇ ਕਾਗਜ਼ ਵੀ ਕਾਬੂ ਪਾਇਆ? ਫਾਇਰ ਬ੍ਰਿਗੇਡ ਕਿੰਨੀ ਮਿੰਟ ਚ ਆ ਗਈ ਸੀ?
ਫਾਇਰ ਬ੍ਰਿਗੇਡ ਜਲਦੀ ਆ ਗਈ ਸੀ। ਬਾਕੀ ਜਿਹੜੇ ਇੱਥੇ ਪਬਲਿਕ ਸੀ ਜੀ, ਉਹ ਕਿਉਂਕਿ ਫਾਇਰ ਬ੍ਰਿਗੇਡ ਨਾਲ ਤਾਂ ਚਲੋ ਜਿੱਥੋਂ ਆਫਿਸ ਤੋਂ ਆਉਣਾ ਆਉਣਾ ਹੀ ਆ ਜੀ। ਪਬਲਿਕ ਨੇ ਬਹੁਤ ਹੈਲਪ ਕੀਤੀ। ਕੁੱਲ ਮਿਲਾ ਕੇ ਜੀ ਉਦੋਂ ਨੂੰ ਫਾਇਰ ਬ੍ਰਿਗੇਡ ਵੀ ਆ ਗਈ ਨਾਲ ਦੀ ਨਾਲ ਹੀ ਤੇ ਚਲੋ ਵਧੀਆ ਕਾਬੂ ਹੋ ਗਿਆ ਜੀ। ਬੜੀ ਮਿਹਰਬਾਨੀ ਹੈ ਜੀ ਇਹਨਾਂ ਦੀ ਵੀ। ਤਰਪਾਲਾਂ ਤਰਪੂਲਾਂ ਬਹੁਤ ਕੁਝ ਸੜ ਗਿਆ ਜੀ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਜਿਹੜੀ ਟਰੱਕ ਤੁਹਾਡੇ ਤੋਂ ਲਿਆ, ਆਪਦਾ ਸੀਗਾ, ਕਿਵੇਂ ਸੀਗਾ, ਲੋਨ ਤੇ ਸੀ, ਜੋ ਵੀ ਹੈ?
ਨਹੀਂ, ਲੋਨ ਤੇ ਹੈ ਜੀ।
ਕਿਵੇਂ ਅੱਗ ਕਿਵੇਂ ਲੱਗੀ, ਕੋਈ ਕਾਰਨ ਦਾ ਪਤਾ ਲੱਗੇ?
ਕੁਦਰਤੀ ਤੌਰ ਤੇ ਲੱਗ ਗਈ, ਲਾਈਟ ਤਾਂ ਬੰਦ ਹੈ, ਕੋਈ ਵਰਕਿੰਗ ਵੀ ਨਹੀਂ ਹੋ ਰਿਹਾ, ਆਟੋਮੈਟਿਕ ਲੱਗ ਗਈ।
ਗਰਮੀ ਕਾਰਨ ਲੱਗ ਗਈ। ਨਾ ਨਾ ਨਾ, ਤਾਰਾਂ ਲੱਥੀਆਂ ਬੈਟਰੀ ਦੀਆਂ।
ਕਿਸ ਵਾਸਤੇ ਲਿਆਏ ਸੀ ਇੱਥੇ ਗੱਡੀ ਅੱਜ?
ਕੰਮ ਕਰਾਉਣਾ।
ਉਹ ਵੈਲਡਿੰਗ ਦਾ ਕੰਮ ਕਰਾਉਣਾ ਸੀ, ਲਾਈਟ ਹੈ ਨਹੀਂ ਸੀ।
ਪਿੱਛੇ ਕਰਨਾ ਸੀ ਬਾਡੀ।
ਉਹ ਤਾਂ ਪਿੱਛੇ ਕੰਮ ਕਰਨਾ ਸੀ।
ਕਿੱਥੇ ਲੈ ਕੇ ਜਾਣੀ ਸੀ ਤੁਸੀਂ?
ਕਿਤੇ ਨਹੀਂ ਲੈ ਕੇ ਜਾਣੀ ਫਿਲਹਾਲ ਤਾਂ, ਵਰਕਿੰਗ ਤੇ ਲਾਏ ਸੀ।
ਕੋਈ ਗੇੜਾ ਹੋਰ?
ਨਹੀਂ, ਕੋਈ ਵਰਕਿੰਗ ਤੇ।
ਖਾਲੀ ਗੱਡੀ ਸੀ ਜੀ ਤੇ ਪਤਾ ਨਹੀਂ ਕਿਵੇਂ ਅੱਗ ਲੱਗੀ, ਇਹ ਤਾਂ ਹੁਣ ਪਤਾ ਨਹੀਂ ਜੀ ਕੀ ਚੱਕਰ ਬਣਿਆ।
ਕੀ ਮੰਗ ਕਰਦੇ ਸੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਗੱਡੀ ਦਾ ਜੀ। ਕਮ ਸੇ ਕਮ ਵੀ 2-2.5 ਲੱਖ ਦੇ ਰੈਡੀਏਟਰ ਨੂੰ ਵੀ ਸੇਕਾ ਪੈ ਗਿਆ, ਇੰਜਨ ਨੂੰ ਵੀ ਪੈ ਗਿਆ ਜੀ, ਕੈਬਨ ਸਾਰਾ ਖਤਮ ਹੋ ਗਿਆ, ਵਾਇਰਿੰਗ ਗਈ ਜੀ। ਮਾਤੜ ਗਰੀਬ ਬੰਦਾ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ। ਅੱਜ ਕੱਲ ਤਾਂ ਟਾਇਰ ਨਹੀਂ ਚੜਦਾ ਜੀ, ਕੋਈ ਮਾੜਾ ਚੰਗਾ ਟਾਇਰ ਹੋਵੇ ਤਾਂ। ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ।
ਕਿਸ਼ਤ ਵਾਲੀ ਗੱਡੀ ਹੈ ਜੀ। ਬੰਦਾ ਕਿਸ਼ਤ ਭਰੂਗੇ, ਹੁਣ ਕੀ ਕਰੂਗਾ? ਆਪਦਾ ਕੰਮ ਕਰਾਊ, ਕਿਸ਼ਤ ਭਰੂ, ਕੀ ਕਰੂਗਾ ਜੀ ਬੰਦਾ?
ਟਾਈਮ ਅੰਦਾਜ਼ਨ 2:55 ਤੇ ਸਾਨੂੰ ਇਤਲਾਹ ਮਿਲੀ ਕਿ ਜਲਾਲਾਬਾਦ ਰੋਡ ਤੇ ਇਹ ਟਰੱਕ ਨੂੰ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਆਪਣੀ ਗੱਡੀ ਲੈ ਕੇ ਮਿਨੀ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਉਹ 2-4 ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ ਆ। ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋ ਗਿਆ ਗੱਡੀ ਦਾ। ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ।